ਹਾਂਜੀ।
ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰੇ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਚੋਲਾ ਸਾਹਿਬ। ਤੁਹਾਨੂੰ ਥੋੜ੍ਹੀ ਜਿਹੀ ਇੱਕ ਜਾਣਕਾਰੀ ਦੇ ਦਈਏ, ਜਿਹੜੀਆਂ ਸੰਗਤਾਂ ਜਿਹੜੀਆਂ ਗੁਰੂ ਨਾਨਕ ਦੇਵ ਦੇ ਨਾਮ ਲੈਣ ਜਿਹੜੀਆਂ ਸੰਗਤਾਂ ਇੱਥੇ ਡੇਰਾ ਬਾਬਾ ਨਾਨਕ ਅੰਗ ਵਸਤਰ ਤੇ ਜਿਹੜੇ ਦਰਸ਼ਨ ਕਰਨ ਆਉਂਦੀਆਂ ਸੀ, ਪਹਿਲਾਂ ਬੜਾ ਹੀ ਉਹ ਛੋਟੇ ਜਿਹੇ ਸ਼ੀਸ਼ੇ ਦੇ ਵਿੱਚ ਜਿਹੜਾ ਕਿ ਤੁਸੀਂ ਦਰਸ਼ਨ ਕਰਦੇ ਸੀ ਤੇ ਪੂਰਾ ਕਲੀਅਰ ਨਹੀਂ ਸੀ ਹੁੰਦਾ ਹੈਗਾ। ਹੁਣ ਜਿਹੜੇ ਆ ਗੁਰੂ ਨਾਨਕ ਦੇਵ ਜੀ ਜਿਹੜੇ ਅੰਗ ਵਸਤਰ ਜਿਹੜੇ ਨੇ, ਹੁਣ ਤੁਸੀਂ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਉਹ ਕਰ ਸਕਦੇ ਹੈਗੇ। ਸਟੀਲ ਦੀ ਜਿਹੜੀ ਹੈ ਵੱਟ ਜਿਹੜੀ ਉਹ ਬਣਾ ਕੇ ਉਹਦੇ ਵਿੱਚ ਬੜੇ ਹੀ ਸੁਚੱਜੇ ਢੰਗ ਨਾਲ ਜਿਹੜਾ ਵੀ ਅੰਗ ਵਸਤਰ ਜਿਹੜੇ ਨੇ ਉਹ ਹੁਣ ਉੱਥੇ ਸ਼ੋ ਕੀਤੇ ਤੇ ਗਏ ਹੈਗੇ ਨੇ। ਤੁਸੀਂ ਖੁੱਲ੍ਹੇ ਦਰਸ਼ਨ ਦੀਦਾਰ ਜਿਹੜੇ ਤੁਸੀਂ ਹੁਣ ਕਰ ਸਕਦੇ ਹੈਗੇ। ਡੇਰਾ ਬਾਬਾ ਨਾਨਕ ਤੋਂ ਮੋਹਰਾਜ ਭੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ। ਜੀ, ਤੁਹਾਨੂੰ ਜਾਣਕਾਰੀ ਦੇ ਦਈਏ ਜੀ, ਸਭ ਤੋਂ ਪਹਿਲਾਂ ਜਿਹੜਾ ਸ੍ਰੀ ਚੋਲਾ ਸਾਹਿਬ ਗੁਰੂ ਨਾਨਕ ਦੇਵ ਜੀ ਜਿਹੜੇ ਵਸਤਰ ਸੀ ਜੀ, ਉਹਨਾਂ ਨੂੰ ਹੁਣ ਇਹਨਾਂ ਦੀ ਜਿਹੜੀ ਉਮਰ ਜਿਹੜੀ ਹੈ ਵਧਾ ਦਿੱਤੀ ਹੈ। ਤੁਹਾਨੂੰ ਪਹਿਲਾਂ ਵੀ ਜਿਹੜੀ ਆਪਾਂ ਖਬਰ ਜਿਹੜੀ ਨਸ਼ਰ ਕੀਤੀ ਸੀਗੀ। ਆ ਹੁਣ ਫੇਰ ਨਵੇਂ ਸਿਰੇ ਤੋਂ ਜੀ ਅੰਗ ਵਸਤਰ ਜਿਹੜੇ ਨੇ, ਪਹਿਲੇ ਬਹੁਤ ਛੋਟੇ ਛੋਟੇ ਹੈਗੇ ਸੀ ਜੀ, ਹੁਣ ਖੁੱਲ੍ਹੇ ਹੀ ਦਰਸ਼ਨ ਜਿਹੜੇ ਤੁਹਾਨੂੰ ਹੁਣ ਇਹਨਾਂ ਦੇ ਵੀ ਹੋਣ ਕਰਨਗੇ ਜੀ। ਆਹ ਦੇਖੋ ਜੀ, ਸਾਰਾ ਜੇ ਵੀ ਹੈਗਾ। ਅੱਗੇ ਤੇ ਸ਼ੀਸ਼ਾ ਛੋਟਾ, ਉਹਦੇ ਵਿੱਚ ਵਸਤਰ ਜਿਹੜੇ ਉਹਦੇ ਵਿੱਚ ਸ਼ੋਭਦੇ ਸੀਗੇ, ਪਰ ਹੁਣ ਇਹਨਾਂ ਨੂੰ ਤੁਸੀਂ ਵੱਡੇ ਆਕਾਰ ਨਾਲ ਵੀ ਦੇਖ ਸਕਦੇ ਹੋ ਜੀ। ਬਿਲਕੁਲ ਨਵੇਂ ਵਸਤਰ ਬਿਲਕੁਲ ਤਿਆਰ ਹੋ ਗਏ ਆ ਜੀ। ਇਸ ਵੇਲੇ ਗੁਰੂ ਨਾਨਕ ਦੇਵ ਜੀ ਦੀ ਅੰਸ਼ ਬੰਸ ਜਿਹੜੀ ਹੈ, ਸਾਰੇ ਇਸ ਵੇਲੇ ਬਾਬਾ ਜੀ ਇੱਥੇ ਸਾਰੇ ਇਸ ਵੇਲੇ ਮੌਜੂਦ ਨੇ ਜੀ, ਜਿਨ੍ਹਾਂ ਦੀ ਰੇਖ ਰੇਖ ਦੇ ਵਿੱਚ ਇਹ ਸਾਰਾ ਜਿਹੜਾ ਪ੍ਰੋਜੈਕਟ ਜਿਹੜਾ ਤਿਆਰ ਹੋਇਆ ਜੀ ਇਹ ਜੀ। ਖੁੱਲ੍ਹੇ ਦਰਸ਼ਨ ਦੀਦਾਰ ਹੁਣ ਤੁਹਾਨੂੰ ਹੋਣ ਕਰਨਗੇ ਜੀ ਇੱਥੇ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਕੇ ਅੰਗ ਕਾ ਚੋਲਾ, ਜੀਅ ਜਾਣ ਤੀਨ ਲੋਕ ਨਾਇਆ, ਐਸੋ ਬਸਤਰ ਮਹਾਨ। ਅਲਖ ਲਖਾਇਆ ਕੁਰਤੇ ਪਾਇਆ, ਨਾਨਕ ਕੇ ਹਰ ਕਾ ਚੋਲਾ। ਅੱਜ ਬੜੀ ਅਪਾਰ ਕਿਰਪਾ ਹੈ ਜੋ ਲਗਭਗ ਜੁਲਾਈ ਦੇ ਮਹੀਨੇ 'ਚ ਸ਼ੁਰੂ ਹੋਈ ਸੀ ਸੇਵਾ, ਜੋ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ, ਭੈਣ ਨਾਨਕੀ ਦਾ ਰੁਮਾਲ ਸਾਹਿਬ, ਜਰਨੈਲ ਹਰੀ ਸਿੰਘ ਜੀ ਦੇ ਰੁਮਾਲ ਸਾਹਿਬ, ਹੋਰ ਕੁਝ ਸ਼ਰਧਾਲੂਆਂ ਨੇ ਜਿਹੜੇ ਜਪਜੀ ਸਾਹਿਬ ਦੇ ਹੱਥ ਦੀ ਕਢਾਈ ਨਾਲ ਲਿਖੇ ਹੋਏ ਪਾਠ ਸੀ, ਉਹ ਸਾਰੇ ਅੱਜ ਪ੍ਰੀਜ਼ਰਵ ਹੋ ਗਏ ਨੇ। ਤੇ ਹੁਣ ਅਸੀਂ ਅੱਜ ਮਹਾਰਾਜ ਦੀ ਕਿਰਪਾ ਨਾਲ ਜਿਨ੍ਹਾਂ ਨੇ ਪ੍ਰੀਜ਼ਰਵ ਕੀਤੇ ਟੀਮ ਨੇ, ਸਾਡਾ ਸਾਰਾ ਬੇਦੀ ਪਰਿਵਾਰ, ਨਾਲ ਮੇਰੇ ਖੜੇ ਨੇ ਬਾਬਾ ਸੁਖਦੇਵ ਸਿੰਘ ਜੀ, ਬਾਬਾ ਰਣਜੀਤ ਸਿੰਘ ਜੀ, ਬਾਬਾ ਹਰਦੀਪ ਸਿੰਘ ਜੀ, ਸੰਦੀਪ ਸਿੰਘ ਜੀ, ਤੇ ਨਾਲ ਜਿਹੜੀ ਟੀਮ ਨੇ ਸਾਡਾ ਕੀਤਾ ਸੀ ਸਾਰਾ ਇਹ ਕਾਰਜ, ਜੋ ਐਸਪੀ ਸਿੰਘ ਜੀ, ਜੋ ਨੈਸ਼ਨਲ ਮਿਊਜ਼ੀਅਮ ਦੇ ਡਾਇਰੈਕਟਰ ਰਿਟਾਇਰ ਹੋਏ, ਉਹਨਾਂ ਦੀ ਟੀਮ ਨੇ ਇਹ ਸਾਰਾ ਕੰਮ ਬੜੇ ਹੀ ਸੋਹਣੇ ਤਰੀਕੇ ਨਾਲ ਕੀਤਾ ਹੈ। ਔਰ ਮੈਂ ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਤੇ ਜਿੱਥੇ ਜਿੱਥੇ ਵੀ ਸਾਡੇ ਗੁਰੂ ਮਹਾਰਾਜ ਦੇ ਇਤਿਹਾਸਿਕ ਚੀਜ਼ਾਂ ਪਈਆਂ ਨੇ, ਜੋ ਵੀ ਉਹਨਾਂ ਦੀ ਵਿਰਾਸਤ ਹੈ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਉਹ ਇਸ ਤਰ੍ਹਾਂ ਦੀਆਂ ਟੀਮ, ਜਿਸ ਤਰ੍ਹਾਂ ਹੁਣ ਐਸਪੀ ਸਿੰਘ ਜੀ, ਉਹਨਾਂ ਦੇ ਨਾਲ ਨੇ ਮਹੇਸ਼ ਕੁਮਾਰ ਜੀ, ਹੈਂ ਜੀ, ਇਹ ਐਸੀ ਟੀਮਾਂ ਨੂੰ ਅਸੀਂ ਉਹਨਾਂ ਨੂੰ ਇਹ ਕਾਰਜ ਦਈਏ ਕਿ ਜਿਹੜੀ ਸਾਡੀ ਉਹ ਵਿਰਾਸਤ ਨੂੰ ਸੰਭਾਲਣ। ਔਰ ਇਹਨਾਂ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਇਹ ਸਾਰੀ ਵਿਰਾਸਤ ਨੂੰ ਸੰਭਾਲਿਆ। ਔਰ ਅੱਜ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅੰਗ ਦੇ, ਅੱਜ ਅਸੀਂ ਵੀ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਜੀ ਦੇ ਪੂਰੇ ਚੋਲਾ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ, ਜੋ ਇਹਨਾਂ ਦੀ ਟੀਮ ਦੀ ਬਦੌਲਤ ਹੈ, ਜਿਨ੍ਹਾਂ ਨੇ ਬੜੇ ਹੀ ਸੋਹਣੇ ਤਰੀਕੇ ਨਾਲ ਔਰ ਗੁਰੂ ਮਰਿਆਦਾ ਦੇ ਨਾਲ ਇਹ ਕਾਰਜ ਪੂਰਾ ਕੀਤਾ। ਤੇ ਅੱਜ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਉਹਨਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿੱਚ ਸਥਾਪਿਤ ਕਰ ਰਹੇ ਹਾਂ। ਤੇ ਗੁਰੂ ਮਹਾਰਾਜ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਹੀ, ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਹੀ ਕਿ ਸਾਰਿਆਂ ਨੂੰ ਸਾਨੂੰ ਅੰਮ੍ਰਿਤ ਵੇਲੇ ਦੇ ਜਾਗਣੇ, ਅੰਮ੍ਰਿਤ ਵੇਲੇ ਗੁਰਬਾਣੀ ਨਾਲ ਪਿਆਰ ਬਖਸ਼ਿਸ਼ ਕਰਨ। ਤੇ ਸੰਗਤਾਂ ਨੂੰ ਮੈਂ ਕਹਾਂਗਾ ਉਹ ਹੁਣ ਆ ਕੇ ਆਰਾਮ ਨਾਲ ਸ੍ਰੀ ਗੁਰਦੁਆਰਾ ਸਾਹਿਬ ਸ੍ਰੀ ਚੋਲਾ ਸਾਹਿਬ ਦੇ ਦਰਸ਼ਨ ਕਰ ਸਕਣਗੀਆਂ, ਖੁੱਲੇ ਦਰਸ਼ਨ ਦੀਦਾਰ ਹੋਣਗੇ। ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਲਾ ਦਿਓ ਨਾ।
ਇਹ ਆਪਾਂ ਇਹਦੇ ਨਾਲ ਤਰਲੋਚਨ ਜੀ, ਉੱਪਰ ਜਾ ਕੇ ਉਹ ਕਰਿਓ ਜਰਾ।
ਕੱਪੜੇ ਨਾਲ ਵੀ ਝਾੜ ਦਿਓ ਫੁੱਲ ਥੱਲੇ।
कपड़ा, एक कपड़ा देना। आप इधर आओ।
ਇਹੀ ਕੱਪੜੇ ਨੂੰ ਖਾਲੀ ਕਰ ਲਓ ਨਾ। ਉਹ ਫੁੱਲ ਥੱਲੇ ਰੱਖ ਦਿਓ।
ਐਸਪੀ ਸਿੰਘ ਜੀ।
आओ महेश जी, ऊपर जाना पड़ेगा आपको लगता है, है ना?
ਰਾਜੂ ਥੋੜਾ ਪਿੱਛੇ।
ਸਤਿਨਾਮ ਵਾਹਿਗੁਰੂ, ਸਤਿਨਾਮ।
ਕਾਕੇ, ਹੁਣ ਥੋੜਾ ਇੱਧਰ ਕਰ, ਹੈਂ? ਹੁਣ ਆਪਾਂ ਸਨੈਪ ਇੱਕ ਕਰ ਲਈਏ।
ਆ ਜਾਓ, ਆ ਜਾਓ।
ਉਧਰੋਂ ਉਧਰੋਂ ਫੜਨਾ ਪੈਣਾ। ਤੁਸੀਂ
ਉੱਪਰ ਆ ਜਾਓ ਇੱਕ ਜਣਾ ਜੀ। ਚਲੋ।
ਇਹ ਵਾਹਿਗੁਰੂ ਸੱਚੇ ਪਾਤਸ਼ਾਹ।
ਲਓ ਜੀ, ਹੁਣ ਆਪਣਾ ਤੁਸੀਂ ਕੱਢੋ। ਥੋੜਾ ਹੋਰ ਲੈ ਜਾਓ ਅੱਗੇ, ਅੱਗੇ ਲੈ ਜਾਓ, ਹੋਰ ਲੈ ਜਾਓ, ਅੱਗੇ ਲੈ ਜਾਓ। ਹਾਂ, ਆ ਥੋੜਾ ਬਾਬਾ ਜੀ, ਇਹਨੂੰ ਉੱਪਰ ਥੋੜਾ ਐਵੇਂ ਕਰਕੇ, ਉੱਪਰ ਕਰਕੇ ਰੱਖਿਓ, ਉੱਪਰ ਕਰਕੇ ਰੱਖਿਓ।
ਹਾਂਜੀ, ਠੀਕ ਹੈ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਤਿਨਹਿ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕਹੂੰ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਹੈ, ਜਿਸ ਡਿਠੇ ਸਭ ਦੁੱਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ, ਸਭ ਥਾਈਂ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਪਾਤਸ਼ਾਹ ਜੀ, ਸਭ ਥਾਈਂ ਹੋਏ ਜੀ ਸਹਾਇ, ਸਭ ਥਾਈਂ ਹੋਏ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मोबाइल ਰੱਖਿਓ।
कुछ नहीं है, नहीं है ना, नहीं, कुछ भी नहीं है। ठीक है।
ਥੋੜਾ ਜਿਹਾ, ਥੋੜਾ ਜਿਹਾ।
ਜੀ।
ਬਾਬਾ ਜੀ, ਅੱਜ ਅੰਗ ਵਸਤਰ ਸ੍ਰੀ ਚੋਲਾ ਸਾਹਿਬ ਦੇ ਜਿਹੜੇ ਨੇ, ਉਸ ਬਾਰੇ ਜੀ।
ਗੁਰੂ ਰੂਪ ਸਾਧ ਸੰਗਤ ਜੀ, ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ ਡੇਰਾ ਬਾਬਾ ਨਾਨਕ ਤੋਂ ਦਾਸ ਅੱਜ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ, ਕਿਉਂਕਿ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਦਾ ਜੋ ਪ੍ਰੀਜ਼ਰਵੇਸ਼ਨ ਦਾ ਕਾਰਜ ਸ਼ੁਰੂ ਹੋਇਆ ਸੀ, ਅੱਜ ਬੜੀ ਅਪਾਰ ਕਿਰਪਾ ਹੋਈ ਹੈ ਜੋ ਅੱਜ ਕੰਪਲੀਟ ਹੋਣ ਤੇ ਅੱਜ ਚੋਲਾ ਸਾਹਿਬ ਮਹਾਰਾਜ ਦਾ ਆਪਣੇ ਦਰਬਾਰ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਸਥਾਪਿਤ ਕੀਤਾ ਗਿਆ ਹੈ ਤੇ ਦਾਸ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਹੈ ਕਿ ਹੁਣ ਸੰਗਤਾਂ ਖੁੱਲ੍ਹ ਕੇ ਇੱਥੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਗੁਰੂ ਨਾਨਕ ਸਾਹਿਬ ਦੇ ਪੂਰੇ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ, ਜਿੱਦਾਂ ਪਹਿਲਾਂ ਹੋਲਡ ਕਰਕੇ ਪਿਆ ਸੀ, ਅੱਜ ਖੁੱਲ੍ਹੇ ਦਰਸ਼ਨ ਕਰਨ। ਔਰ ਦਾਸ ਸਮੂਹ ਸੰਗਤਾਂ ਨੂੰ ਇੱਕ ਵਾਰ ਫਿਰ ਸ੍ਰੀ ਚੋਲਾ ਸਾਹਿਬ ਜੀ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਜਿਹੜੀ ਟੀਮ ਨੇ ਕੀਤਾ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੈ। ਪ੍ਰੀਜ਼ਰਵੇਸ਼ਨ ਜਿਨ੍ਹਾਂ ਨੇ ਕੀਤੀ ਹੈ, ਸਰਦਾਰ ਐਸਪੀ ਸਿੰਘ ਜੀ ਔਰ ਉਹਨਾਂ ਦੇ ਨਾਲ ਮਹੇਸ਼ ਕੁਮਾਰ ਜੀ, ਅੱਗੇ ਆ ਜਾਓ ਤੁਸੀਂ, ਮਹੇਸ਼ ਕੁਮਾਰ ਜੀ ਔਰ ਆਪਣੇ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਔਰ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਗੁਰੂ ਮਰਿਆਦਾ ਦੇ ਨਾਲ ਇਹ ਕਾਰਜ ਕੀਤਾ। ਔਰ ਸੰਗਤਾਂ ਨੂੰ ਇਹ ਬੇਨਤੀ ਕਰਨਾ ਕਿ ਹੁਣ ਹੁੰਮਹੁਮਾ ਕੇ ਪਹੁੰਚਣ ਤੇ ਗੁਰੂ ਮਹਾਰਾਜ ਸਾਹਿਬ ਦੇ ਪਵਿੱਤਰ ਅੰਗ ਦੇ ਬਸਤਰ ਖੁੱਲ੍ਹੇ ਦਰਸ਼ਨ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਦੂਸਰੇ ਪਰਿਵਾਰ ਆਪਣੇ ਬਾਬਾ ਸੁਖਦੇਵ ਸਿੰਘ ਜੀ ਨੂੰ ਕਹਿੰਦਾ, ਉਹ ਵੀ ਇੱਥੇ ਮਹਾਰਾਜ ਦੀ ਕਿਰਪਾ ਨਾਲ ਕੁਛ ਆਪਣਾ ਬਚਨ ਸਾਂਝੇ ਕਰਨਗੇ। ਵਧਾਈ।
ਪਰਮ ਸਨਮਾਨਯੋਗ ਦੇਸਾਂ ਵਿਦੇਸਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੁਖਦੇਵ ਸਿੰਘ ਬੇਦੀ, 16ਵੀਂ ਸੰਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਬਾਰ ਸ੍ਰੀ ਚੋਲਾ ਸਾਹਿਬ, ਡੇਰਾ ਬਾਬਾ ਨਾਨਕ। ਅੱਜ ਚੋਲਾ ਸਾਹਿਬ ਦੀ ਆਮਦ ਤੇ, ਜੋ ਕਿ 5 ਮਹੀਨੇ ਤੋਂ ਲਗਾਤਾਰ ਇਹਦੀ ਪ੍ਰੀਜ਼ਰਵੇਸ਼ਨ ਲਈ ਇਹ ਸੁਰੱਖਿਅਤ ਰੱਖੇ ਗਏ ਸਨ, ਅੱਜ ਉਹ ਕਾਰਜ ਸੰਪੂਰਨ ਹੋਇਆ। ਉਸ ਸੰਪੂਰਨ ਦੀ ਖੁਸ਼ੀ ਵਿੱਚ ਅੱਜ ਸਾਰਾ ਬੇਦੀ ਪਰਿਵਾਰ ਇਕੱਠਾ ਹੋਇਆ ਔਰ ਸੰਗਤਾਂ ਵੀ ਹਾਜ਼ਰ ਨੇ। ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ। ਗੁਰੂ ਨਾਨਕ ਬਾਬਾ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਦੇ ਸਭ ਤੇ ਮਿਹਰ ਭਰਿਆ ਹੱਥ ਰੱਖਣ, ਜੋ ਇਹ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਹਮੇਸ਼ਾ ਆਉਂਦੀਆਂ ਨੇ ਔਰ ਪਿਆਰ ਸਤਿਕਾਰ ਦਿੰਦੀਆਂ ਨੇ। ਅੱਜ ਬੜਾ ਮੁਬਾਰਕ ਦਿਨ ਹੈ ਕਿ ਅਸੀਂ ਇੱਕ ਸੁੰਦਰ ਅਲਮਾਰੀ ਵਿੱਚ, ਜੋ ਕਿ ਸਟੇਨਲੈਸ ਸਟੀਲ ਏਅਰ ਟਾਈਟ ਅਲਮਾਰੀ ਬਣੀ ਹੈ ਔਰ ਐਸਪੀ ਸਿੰਘ ਜਿਨ੍ਹਾਂ ਨੇ ਪ੍ਰੀਜ਼ਰਵੇਸ਼ਨ ਕੀਤੀ ਹੈ ਔਰ ਬੜੇ ਸੁਚੱਜੇ ਢੰਗ ਨਾਲ ਇਹਨਾਂ ਨੇ ਸਾਰਾ ਕਾਰਜ ਨਿਰਵਿਘਨ ਸੰਪੂਰਨ ਕਰਾਇਆ। ਸੋ ਅੱਜ ਦੇ ਇਸ ਮੁਬਾਰਕ ਦਿਨ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਵਤਾਰ ਸਿੰਘ ਬੇਦੀ, ਸ਼੍ਰੀ ਚੋਲਾ ਸਾਹਿਬ ਵਾਲੇ, ਡੇਰਾ ਬਾਬਾ ਨਾਨਕ ਤੋਂ 16ਵੀਂ ਪੀੜ੍ਹੀ। ਦਾਸ ਸਮੂਹ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ, ਨਾਲੇ ਜਿੰਨੇ ਵੀ ਸਾਡੀ ਗੁਰੂ ਨਾਨਕ ਲੇਵਾ, ਨਾਮ ਲੇਵਾ ਸੰਗਤਾਂ ਨੇ ਜੋ ਦੇਸਾਂ ਪ੍ਰਦੇਸਾਂ 'ਚ ਰਹਿੰਦੀਆਂ ਨੇ ਔਰ ਜਿੱਥੇ ਜਿੱਥੇ ਗੁਰੂ ਸਾਹਿਬ ਜੀ ਦੇ ਇਤਿਹਾਸਕ ਜਿਹੜੇ ਉਹਨਾਂ ਦੀਆਂ ਵਸਤੂਆਂ ਪਈਆਂ ਨੇ, ਵਿਰਾਸਤ ਜਿਹਨੂੰ ਅਸੀਂ ਕਹਿੰਦੇ ਆਂ, ਤੇ ਦਾਸ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਜਿਸ ਤਰ੍ਹਾਂ ਮਹਾਰਾਜ ਨੇ ਸਾਨੂੰ ਸੋਝੀ ਪਾਈ ਤੇ ਗੁਰੂ ਨਾਨਕ ਸਾਹਿਬ ਦੇ ਚੋਲਾ ਸਾਹਿਬ ਅਸੀਂ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਨੇ ਜਿੱਦਾਂ ਬਖਸ਼ਿਸ਼ ਕੀਤੀ ਤੇ ਅਸੀਂ ਉਹਨਾਂ ਨੂੰ ਪ੍ਰੀਜ਼ਰਵੇਸ਼ਨ ਕੀਤੀ, ਜੋ ਕਿ ਆਉਣ ਵਾਲੀ 500 ਸਾਲ ਜਿਹੜੀ ਹੈ ਸੰਗਤਾਂ ਹੋਰ ਦਰਸ਼ਨ ਕਰਨ ਚੋਲਾ ਸਾਹਿਬ ਜੀ ਦੇ। ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਐਸਪੀ ਸਿੰਘ ਜੀ ਤੇ ਨਾਲ ਮਹੇਸ਼ ਕੁਮਾਰ ਜੀ ਦਾ। ਔਰ ਮੈਂ ਕਹਿੰਦਾ ਕਿ ਐਸਪੀ ਸਿੰਘ ਜੀ ਵੀ ਥੋੜ੍ਹੀ, ਕਿਉਂਕਿ ਨੈਸ਼ਨਲ ਮਿਊਜ਼ੀਅਮ ਦੇ ਡਾਇਰੈਕਟਰ ਰਿਟਾਇਰ ਹੋਏ ਨੇ ਇੰਡੀਆ ਦੇ, ਔਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਹੁਣ ਸੰਗਤਾਂ ਦੇ ਰੂਬਰੂ ਹੋਣ ਤੇ ਦਾਸ ਉਹਨਾਂ ਨੂੰ ਇਹ ਸੇਵਾ ਦਾ ਮੌਕਾ ਹੋਰ ਦੇਣ, ਜਿੱਥੇ ਤੇ ਗੁਰੂ ਸਾਹਿਬ ਜੀ ਦੀਆਂ ਵਸਤੂਆਂ ਪਈਆਂ ਨੇ ਔਰ ਇਹ ਉਹਨਾਂ ਨੂੰ ਵਿਰਾਸਤ ਸੰਭਾਲਣਗੇ ਜੋ ਆਉਣ ਵਾਲੀਆਂ ਪੀੜ੍ਹੀਆਂ ਦਰਸ਼ਨ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਜੋ 3-4 ਮਹੀਨੇ ਪਹਿਲੇ ਕੰਮ ਦਿੱਤਾ ਸੀ, ਉਹ ਕੰਮ ਨੂੰ ਪੂਰਾ ਕੀਤਾ। ਉਹਦੇ ਨਾਲ ਅਸੀਂ ਇੱਕ ਵਚਨ ਦਿੱਤਾ ਸੀ, ਖੁੱਲ੍ਹੇ ਦਰਸ਼ਨ ਹੋਣ। ਅੱਜ ਸਾਰੀ ਸੰਗਤ ਜਿਹੜੀ ਹੈ, ਇਹਨਾਂ ਦੇ ਖੁੱਲ੍ਹੇ ਦਰਸ਼ਨ ਚੋਲਾ ਸਾਹਿਬ ਦੇ, ਜੋ ਬਹੁਤ ਇਤਿਹਾਸਿਕ ਹੈ। ਮੈਂ ਪਹਿਲੇ ਵੀ ਕਿਹਾ ਸੀ ਕਿ ਸਰਮੌਰ ਜੇ, ਇਹ ਸਰਮੌਰ ਦੇ ਜਿਹੜਾ ਸਿੱਖ ਵਿਰਾਸਤ ਦਾ ਸਭ ਤੋਂ ਜ਼ਿਆਦਾ ਇਤਿਹਾਸਿਕ ਚੀਜ਼ ਹੈ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਪਰਸੋਂ ਆਉਣ ਵਾਲਾ ਹੈ, 2 ਦਿਨ ਚ। ਉਸ ਤੋਂ ਪਹਿਲੇ ਅਸੀਂ ਇਹਨੂੰ ਸੁਸ਼ੋਭਿਤ ਕਰ ਦਿੱਤਾ ਤਾਂ ਕਿ ਸਾਰੀ ਸੰਗਤ ਇਹਨੂੰ ਖੁੱਲ੍ਹੇ ਦਰਸ਼ਨ ਦੇਵੇ। ਔਰ ਅਸੀਂ ਇਹ ਕੋਸ਼ਿਸ਼ ਕੀਤੀ ਹੈ ਇਹ ਸਮਾਜ ਨੂੰ ਦੋ ਗੱਲਾਂ ਤੇ, ਇੱਕ ਤਾਂ ਦਰਸ਼ਨ ਹੋਣ ਔਰ ਸਾਰੀ ਟੈਕਨੀਕੈਲਿਟੀ ਹੈ, ਇਹ ਟੈਕਨੀਕਲ ਵਿਸ਼ੇ ਦੇ ਵਿੱਚ ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ, ਟੈਂਪਰੇਚਰ, ਹਿਊਮਿਡਿਟੀ ਕੰਟਰੋਲ, ਸਟੀਲ, ਸ਼ੀਸ਼ਾ, ਸਾਰੀ ਚੀਜ਼ਾਂ ਸਾਰੇ ਦੇ ਵਿੱਚ ਸੰਭਾਲਿਆ। ਇਸ ਦੇ ਹਿਸਾਬ ਨਾਲ ਸੁਸ਼ੋਭਿਤ ਕੀਤਾ। ਔਰ ਤੁਹਾਡੇ ਕੋਈ ਸਵਾਲ ਹੋਣ ਤੇ ਜ਼ਰੂਰ ਪੁੱਛੋ। ਇਹ ਸਿੱਖ ਸਮਾਜ ਦੀਆਂ ਜਿਹੜਾ ਹੋਰ ਵੀ ਕਿਧਰੇ ਵੀ ਸਮਾਨ ਹੈ, ਚਾਹੇ ਕਿਸੇ ਤਰ੍ਹਾਂ ਦੇ ਰੂਪ 'ਚ ਹੈ, ਪੇਂਟਿੰਗਾਂ ਦੇ ਰੂਪ 'ਚ ਹੈ, ਟੈਕਸਟਾਈਲ ਦੇ ਰੂਪ 'ਚ ਜਾਂ ਪੇਂਟਿੰਗ ਨੇ, ਇਹਨਾਂ ਦੇ ਸਾਂਭ ਸੰਭਾਲ ਦੀ ਅਸੀਂ ਤੁਹਾਡੇ ਕੋਲ ਅਸੀਂ ਸੇਵਾ ਸੇਵਾ ਲਾ ਰਹੇ ਹਾਂ।
ਸੇਵਾ ਲਾ ਰਹੇ ਹਾਂ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।